ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਅੰਦਰ ਕਿਸਾਨਾਂ ਵੱਲੋਂ 5 ਰੋਜ਼ਾ ਧਰਨਾ ਸ਼ੁਰੂ ਕੀਤਾ ਗਿਆ ਹੈ ਤੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਨੇ ਸ਼ਿੰਗਾਰਾ ਸਿੰਘ ਮਾਨ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਮਾਮਲਾ ਸਾਰਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੱਲੋਂ ਇੱਥੇ ਆਪਣਾ ਇਹ ਸ਼ੁਰੂ ਕੀਤਾ ਧਰਨਾ 5 ਰੋਜ਼ਾ, ਕੀ ਮਾਮਲਾ ਸਾਰਾ?
ਦੇਖੋ, ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਹੀ ਕਾਫੀ ਚਿਰ ਦਾ ਐਲਾਨ ਕੀਤਾ ਹੋਇਆ ਹੈ। ਪੰਜਾਬ ਸਰਕਾਰ ਦੇ ਨਾਲ ਜੋ ਸੰਬੰਧਿਤ ਮੰਗਾਂ ਆ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਮਸਲੇ ਆ, ਉਹ ਮੁੱਦਿਆਂ ਨੂੰ ਲੈ ਕੇ ਅਸੀਂ ਪਹਿਲਾਂ 22 ਜਨਵਰੀ ਤੋਂ ਮੋਰਚੇ ਸ਼ੁਰੂ ਕਰਨੇ ਸੀ, ਜਿਹੜੇ ਫਿਰ ਅਸੀਂ ਉਹ ਮੌਸਮ ਦਾ ਹਾਲ ਵੇਖ ਕੇ ਅੱਗੇ ਪਾਤੇ ਸੀ ਕੱਲ੍ਹ ਤੱਕ, ਜਾਣੀ 6 ਫਰਵਰੀ ਤੱਕ। 6 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਇਹ 5 ਰੋਜ਼ਾ ਮੋਰਚੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਚੱਲਣੇ ਆ ਸਾਡੇ। ਉਹਦੀ ਕੜੀ ਵਜੋਂ ਅੱਜ ਸਾਡੇ ਮੋਰਚਿਆਂ ਦਾ ਦੂਜਾ ਦਿਨ ਹੈ। ਇਹ ਮੋਰਚੇ ਦੀਆਂ ਜਿਹੜੀਆਂ ਮੰਗਾਂ ਮਸਲੇ ਆ, ਉਹ ਖੇਤੀ ਨੀਤੀ ਨਾਲ ਸੰਬੰਧਿਤ ਹੈ, ਕਿਉਂਕਿ ਪੰਜਾਬ ਸਰਕਾਰ ਨੇ ਪਹਿਲਾਂ ਸਰ ਕਿਹਾ ਸੀ ਵੀ ਖੇਤੀ ਨੀਤੀ ਲੈ ਕੇ ਆਵਾਂਗੇ ਅਸੀਂ। ਉਹ ਖੇਤੀ ਨੀਤੀ ਤਾਂ ਕੀ ਲੈ ਕੇ ਆਉਣੀ ਸੀ, ਉਦੋਂ ਉਲਟ ਚੱਲ ਪਿਆ ਭਗਵੰਤ ਮਾਨ, ਸਾਰੇ ਕੁਛ ਨੂੰ ਛਾਂਗਣ ਤੁਰ ਪਿਆ। ਇਸ ਕਰਕੇ ਸਾਡੀ ਪਹਿਲੀ ਮੰਗ ਅਸੀਂ ਖੇਤੀ ਨੀਤੀ ਵਾਲੀ ਕੱਢੀ ਹੋਈ ਹੈ ਵੀ ਖੇਤੀ ਨੀਤੀ ਬਣੇ, ਨੀਤੀ ਕਿਹੋ ਜਿਹੀ ਹੋਵੇ, ਸੰਸਾਰ ਬੈਂਕ ਤੋਂ ਮੁਕਤ ਹੋਵੇ, ਸੰਸਾਰ ਵਪਾਰ ਜਥੇਬੰਦੀ ਤੋਂ ਮੁਕਤ ਹੋਵੇ, ਕਾਰਪੋਰੇਟ ਘਰਾਣਿਆਂ ਤੋਂ ਮੁਕਤ ਹੋਵੇ, ਸਾਮਰਾਜੀ ਮੁਲਕਾਂ ਤੋਂ ਮੁਕਤ ਹੋਵੇ। ਐਂ ਜ਼ਮੀਨਾਂ ਨਾਲ ਸੰਬੰਧਿਤ ਮੰਗਾਂ ਸਾਡੀਆਂ ਜਿੰਨੀਆਂ ਹੈਗੀਆਂ, ਜ਼ਮੀਨਾਂ ਦੇ ਮਸਲੇ ਆ, ਉਹ ਅੱਡ ਮੁੱਦਾ ਕੱਢਿਆ ਹੋਇਆ, ਪਾਣੀ ਨਾਲ ਸੰਬੰਧਿਤ ਮੁੱਦੇ ਆ, ਉਹ ਅੱਡ ਕੱਢਿਆ ਹੋਇਆ, ਫਸਲਾਂ ਦੀ ਵਿਭਿੰਨਤਾ ਬਾਰੇ ਆ। ਅਸੀਂ ਕਹਿੰਦੇ ਹਾਂ ਵੀ ਇੱਥੇ ਨਰਮੇ ਦੀ ਫਸਲ ਦਾ ਉਜਾੜਾ ਹੋ ਗਿਆ ਇਹਨਾਂ ਦੀਆਂ ਨੀਤੀਆਂ ਕਾਰਨ। ਉਹ ਨਰਮੇ ਦੀ ਫਸਲ ਰੁਜ਼ਗਾਰ ਸਾਨੂੰ ਕਿੰਨਾ ਦਿੰਦੀ ਸੀ, ਇਸ ਕਰਕੇ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਜਾਣੀ ਉਹ ਰੁਜ਼ਗਾਰ ਦਿੰਦਾ ਸੀ ਨਰਮਾ, ਉਹ ਸਾਰਾ ਇਹਨਾਂ ਦੇ ਘਟੀਆ ਨੀਤੀਆਂ ਕਾਰਨ। ਘਟੀਆ ਬੀਜ ਆਉਂਦੇ ਆ, ਘਟੀਆ ਦਵਾਈਆਂ ਆਉਂਦੀਆਂ, ਇਹਦੇ ਕਰਕੇ ਕਿ ਨਰਮੇ ਦੀ ਖੇਤੀ ਉੱਜੜ ਗਈ। ਇਹਦੇ ਨਾਲ ਅਸੀਂ ਰੁਜ਼ਗਾਰ ਦਾ ਮੁੱਦਾ ਲਿਆ ਹੋਇਆ। ਇਹਦੇ ਨਾਲ ਹੀ ਅਸੀਂ ਨਸ਼ਿਆਂ ਦਾ ਮੁੱਦਾ ਲਿਆ ਹੋਇਆ, ਕਿਉਂਕਿ ਨਸ਼ਿਆਂ ਕਾਰਨ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ 'ਚ ਗਲਤਾਨ ਹੋ ਕੇ ਰੋਜ਼ ਘਰਾਂ 'ਚ ਸੱਥਰ ਵਿਛਦੇ ਆ। ਐਂ ਜਾਣੀ ਢੇਰ ਸਾਰੇ ਮੁੱਦੇ ਲੈ ਕੇ ਅਸੀਂ, ਕਰਜ਼ਿਆਂ ਦਾ ਮੁੱਦਾ ਇਹਦੇ ਵਿੱਚ ਹੈ, ਖੁਦਕਸ਼ੀ ਪੀੜਤ ਪਰਿਵਾਰਾਂ ਦਾ ਮੁੱਦਾ ਇਹਦੇ 'ਚ ਹੈ, ਤੇ ਖਾਸ ਕਰਕੇ ਜਿਹੜੇ ਦਿੱਲੀ ਅੰਦੋਲਨ ਵੇਲੇ ਸ਼ਹੀਦ ਹੋ ਗਏ ਸੀ ਕਿਸਾਨ ਮਜ਼ਦੂਰ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਕਰਜ਼ੇ ਜਿਹੜਾ ਨੌਕਰੀ ਦੇਣੀ ਸੀ ਤੇ ਉਹਨਾਂ ਨੂੰ ਕੰਪਨਸੇਸ਼ਨ ਕਰਨੀ ਸੀ, ਉਹ ਹਜੇ ਬਹੁਤ ਸਾਰੇ ਪਰਿਵਾਰ ਵਿੱਚ ਖੜ੍ਹੇ ਆ ਤੇ ਉਹ ਖੁੱਡੀਆਂ ਦੇ ਵਿੱਚ ਉਹ ਪਰਿਵਾਰ ਆਪਦੇ ਤੌਰ ਤੇ ਜਿਹੜਾ ਖੇਤੀਬਾੜੀ ਮੰਤਰੀ ਆ ਉਹਦੇ ਘਰ ਅੱਗੇ ਬੈਠੇ ਆ ਕਿੰਨੇ ਦਿਨਾਂ ਤੋਂ। ਉਹ ਮੁੱਦਾ ਵੀ ਸਾਡਾ ਵਿੱਚ ਪਾਇਆ ਹੋਇਆ ਤੇ ਇੱਥੋਂ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਦੇ ਘੋਲ ਦੀ ਡਟਵੀਂ ਹਮਾਇਤ ਵੀ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਦਾ ਤੁਰੰਤ ਉਹ ਹੱਲ ਹੋਣਾ ਚਾਹੀਦਾ। ਉਹਨਾਂ ਨੂੰ ਜਿਹੜੇ ਨੌਕਰੀਆਂ ਤੋਂ ਰਹਿੰਦੇ ਆ ਉਹਨਾਂ ਨੂੰ ਨੌਕਰੀਆਂ ਵੀ ਮਿਲਣ, ਜਿਨ੍ਹਾਂ ਦੀ ਕੰਪਨਸੇਸ਼ਨ ਰਹਿੰਦੀ ਆ ਉਹਨਾਂ ਨੂੰ ਕੰਪਨਸੇਸ਼ਨ ਵੀ ਮਿਲੇ। ਇਹ ਜਾਣੀ ਢੇਰ ਸਾਰੇ ਮੁੱਦੇ ਸਾਡੇ ਪਾਏ ਹੋਏ ਆ ਇਹਦੇ ਵਿੱਚ। ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਕੇਰਾਂ 5 ਰੋਜ਼ੇ ਧਰਨੇ ਸ਼ੁਰੂ ਕੀਤੇ ਆ। ਇਹਨਾਂ 5 ਰੋਜ਼ਿਆਂ ਦੇ ਵਿੱਚ ਜੋ ਡੀਸੀ ਲੈਵਲ ਦੀਆਂ ਮੰਗਾਂ ਉਹ ਅਸੀਂ ਡੀਸੀਆਂ ਤੋਂ ਹੱਲ ਕਰਾਉਣੀਆਂ ਤੇ ਉਸ ਤੋਂ ਬਾਅਦ ਜਿਹੜੀਆਂ ਸਰਕਾਰ ਲੈਵਲ ਦੀਆਂ ਮੰਗਾਂ ਅਸੀਂ ਸਰਕਾਰ ਨਾਲ ਮੋਰਚਾ ਲਾਉਣ ਜਾ ਰਹੇ ਹਾਂ। 10 ਤਰੀਕ ਨੂੰ ਆਉਣ ਵਾਲਾ ਐਲਾਨ ਕਰਾਂਗੇ ਅਸੀਂ ਅਖੀਰਲੇ ਦਿਨ, ਫਿਰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਵਾਂਗੇ।
ਪਰਾਲੀ ਨੂੰ ਲੈ ਕੇ ਸਰਕਾਰ ਵੱਲੋਂ ਲਗਾਤਾਰ ਇਹੀ ਵੀ ਆਪਾਂ ਗੱਲ ਆਖੀ ਜਾ ਰਹੀ ਹੈ ਵੀ ਇਹਨੂੰ ਆਪਣਾ ਵਿੱਚ ਵਾਹੋ, ਲੇਕਿਨ ਜੇ ਇਸ ਵਾਰੀ ਆਪਾਂ ਵੀ ਸਾਰੀ ਜਿਹੜੀ ਲੋਕਾਂ ਦੀ ਹੈਗੀ ਹੈ ਉਹ ਫਸਲ ਸਾਰੀ ਵੀ ਉਹ ਆਪਣਾ ਖਰਾਬ ਹੋ ਗਈ ਹੈ, ਇਸੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹਦੇ ਵਿੱਚ ਵੀ ਸਾਡਾ ਮੰਗ ਪਾਈ ਹੋਈ ਹੈ ਵੀ ਸੁੰਡੀ ਦੇ ਕਾਰਨ ਐਤਕੀ ਬਹੁਤ ਸਾਰੀ ਜਿਹੜੀ ਕਣਕ ਦੀ ਫਸਲ ਹੈ ਇਹਨਾਂ ਨੂੰ ਵਾਹੁਣੀ ਪਈ ਹੈ ਕਿਸਾਨਾਂ ਨੂੰ। ਠੋਸ ਤੌਰ ਤੇ ਉਦਾਹਰਨ ਦੇਣਾ ਮੈਂ, ਇੱਕ ਪਿੰਡ ਦੀ ਉਦਾਹਰਨ ਹੈ, ਚੱਕ ਫਤਿਹ ਸਿੰਘ ਵਾਲਾ ਪਿੰਡ ਆ ਸਾਡਾ, ਨਾਲੇ ਬਾਦਲ ਸਾਹਿਬ ਦਾ ਸੀਐਮ ਦਾ ਸਹੁਰਾ ਪਿੰਡ। 45 ਕਿੱਲੇ ਸੁੰਡੀ ਕਾਰਨ ਜਿਹਨੇ ਪਰਾਲੀ ਨੂੰ ਅੱਗ ਨਹੀਂ ਲਾਈ ਸੀ, ਥੱਲੇ ਵਾਹਤੀ ਸੀ, ਉਹਨਾਂ ਨੂੰ ਦੁਬਾਰੇ ਬੀਜਣੀ ਪਈ ਕਣਕ। ਤੇ ਬਹੁਤ ਸਾਰੇ ਹਜ਼ਾਰਾਂ ਏਕੜ ਹੈ ਪੂਰੇ ਪੰਜਾਬ 'ਚ ਤਾਂ ਇਹਨਾਂ ਦਾ ਫੇਲ ਹੋ ਗਿਆ। ਅਸੀਂ ਪਿਛਲੀ ਜਦੋਂ 21 ਤਰੀਕ ਨੂੰ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਨਾਲ, ਉਹਦੇ ਵਿੱਚ ਮੁੱਦਾ ਰੱਖਿਆ ਇਹ ਵੀ ਆਹ ਤੁਹਾਡਾ ਫੇਲ ਹੋ ਗਿਆ, ਤੁਸੀਂ ਕਹਿੰਦੇ ਪਰਾਲੀ ਨੂੰ ਥੱਲੇ ਦੱਬੋ, ਜਿੱਥੇ ਜਿੱਥੇ ਪਰਾਲੀ ਥੱਲੇ ਦੱਬਤੀ ਉਹ ਤਾਂ ਸਾਰਾ ਮਤਲਬ ਕਣਕ ਤਾਂ ਚੱਟਮ ਹੋ ਗਈ। ਹੁਣ ਉਹ ਫਸਲ ਤੋਂ ਬਹੁਤ ਸਾਰੇ ਤਾਂ ਫਸਲ ਤੋਂ ਰਹਿ ਗਏ। ਉਹ ਸਾਡਾ ਮੁੱਦਾ ਵਿੱਚ ਪਾਇਆ ਹੋਵੇ, ਸਰਕਾਰ ਉਹਦੇ ਤੇ ਮਤਲਬ ਮੁਆਵਜ਼ਾ ਦੇਵੇ ਕਿਸਾਨਾਂ ਨੂੰ। ਮੁਆਵਜ਼ੇ ਵਾਲੀਆਂ ਮੰਗਾਂ ਵਿੱਚੇ ਖੜੀਆਂ, ਜੇ ਨਰਮੇ ਦਾ ਮੁਆਵਜ਼ਾ ਵੀ ਖੜਾ, ਗੜੇਮਾਰੀ ਦਾ ਮੁਆਵਜ਼ਾ ਵੀ ਖੜਾ, ਹੜ੍ਹਾਂ ਦਾ ਮੁਆਵਜ਼ਾ ਵੀ ਖੜਾ, ਪਸ਼ੂਆਂ ਦਾ ਮੁਆਵਜ਼ਾ ਵੀ ਖੜਾ। ਆ ਤਾਜ਼ੀ ਘਟਨਾ ਰਾਏਕੇ ਕਲਾਂ ਦੇ ਵਿੱਚ ਕਿੱਡੀ ਵਾਪਰ ਗਈ, ਤੁਸੀਂ ਸਾਰੇ ਮੀਡੀਆ ਨੇ ਤੁਹਾਡਾ ਧੰਨਵਾਦ ਵੀ ਕਰਦੇ ਆ, ਉਹ ਉਸ ਮੁੱਦੇ ਨੂੰ ਬਹੁਤ ਚੱਕਿਆ, ਪਰ ਹਲੇ ਤੱਕ ਕਿਸੇ ਦਾ ਮੂੰਹ ਟੁੱਟ ਜੇ ਨਾ ਸਰਕਾਰ ਵੱਲੋਂ, ਉੱਥੇ ਖੇਤੀਬਾੜੀ ਮੰਤਰੀ ਵੀ ਜਾ ਕੇ ਆਇਆ, ਨਾ ਕਿਸੇ ਵਿਰੋਧੀ ਧਿਰ ਵੱਲੋਂ ਸੁਖਬੀਰ ਬਾਦਲ ਵੀ ਜਾ ਕੇ ਆਇਆ, ਪਰ ਉਸ ਮੁੱਦੇ ਤੇ ਵੀ ਉਹਨਾਂ ਕਿਸਾਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਭਰਪਾਈ ਕਰਾਂਗੇ, ਉਹ ਕੋਈ ਹੱਲ ਨਹੀਂ। ਇਹ ਮੁੱਦੇ ਤੇ ਵੀ ਸਾਡਾ ਵਿੱਚ ਲਿਆ ਹੋਇਆ।
ਇੱਕ ਤੁਸੀਂ ਨਸ਼ੇ ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ ਸੀਗਾ, ਲੇਕਿਨ ਹੁਣ ਨਸ਼ਾ ਬੰਦ ਹੋ ਗਿਆ, ਹੁਣ ਉਹ ਸੰਘਰਸ਼ ਬੰਦ ਹੋ ਗਿਆ, ਕੀ ਗੱਲ ਹੋਈ?
ਨਹੀਂ, ਸਾਨੂੰ ਤਾਂ ਇਹਨਾਂ ਤੋਂ ਆਸ ਨਹੀਂ ਸੀ ਬੰਦ ਕਰਨੇ ਆ। ਅਸੀਂ ਤਾਂ ਸੰਘਰਸ਼ ਤਾਂ ਦੇਖੋ ਕਰਨੇ ਹੁੰਦੇ ਆ, ਅਸੀਂ ਤਾਂ ਲੋਕਾਂ ਨੂੰ ਸੱਦਾ ਦਿੰਦੇ ਆ। ਜਦੋਂ ਲੋਕ ਵੱਡੀ ਪੱਧਰ ਤੇ ਆਪਦੀ ਆਈ ਤੇ ਆ ਕੇ ਨਾ ਲੋਕਾਂ ਨੂੰ ਇਹ ਗੱਲ ਦੀ ਸਮਝ ਪੈ ਗਈ, ਨਸ਼ੇ ਨੂੰ ਨਕੇਲ ਤਾਂ ਉਦੋਂ ਪੈਣੀ। ਇਹ ਤਾਂ ਨਕਲੀ ਖੇਖਣ ਕਰਦੇ ਆ। ਦੇਖੋ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਕੀਤਾ, ਉਦੋਂ ਬਾਅਦ ਆ ਜਦੋਂ ਸਰਕਾਰ ਤੋਂ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀ ਵੀ ਦਿਨਾਂ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰ ਦਾਂਗੇ। ਅਸੀਂ ਨਸ਼ਿਆਂ ਵਾਲਾ ਮੁੱਦਾ ਇਹਦੇ ਵਿੱਚ ਪਾਇਆ ਹੋਇਆ, ਪਰ ਨਸ਼ਿਆਂ ਦਾ ਖਾਤਮਾ ਹੋਣਾ ਲੋਕਾਂ ਦੀ ਲਾਮਬੰਦੀ ਦੇ ਨਾਲ ਹੈ। ਇਹ ਸਾਡਾ ਮੁੱਦਾ ਹੈਗਾ, ਇਹਨਾਂ ਨੇ ਖਤਮ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਤਾਂ ਵਪਾਰ ਚੱਲਦਾ, ਇਹਦੇ ਤਾਂ ਸਰਕਾਰਾਂ ਚੱਲਦੀਆਂ। ਹੁਣ ਜੇ ਐਂ ਕਹਿਣਾ ਹੋਵੇ, ਪਹਿਲੀ ਗੱਲ ਤਾਂ ਇਹ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ ਤੇ ਸ਼ਰਾਬ ਦੀ ਸਾਰੀ ਇਨਕਮ ਤੋਂ ਹੀ ਸਰਕਾਰ ਚਲਾਉਂਦੇ ਆ ਇਹ। ਇਸ ਕਰਕੇ ਨਸ਼ਿਆਂ ਦਾ ਮੁੱਦਾ ਬਹੁਤ ਗੰਭੀਰ ਹੈ। ਸਾਡੇ ਨੌਜਵਾਨ ਰੋਜ਼ ਇਹ ਨਸ਼ਿਆਂ ਦੀ ਭੇਟ ਚੜ ਰਿਹਾ, ਇਹ ਮੁੱਦਾ ਵੀ ਸਾਡਾ ਪਾਇਆ ਹੋਇਆ। ਇਹਨਾਂ ਨੇ ਬੰਦ ਨਹੀਂ ਕਰਨਾ ਜਾਂ ਇਹਨਾਂ ਤੋਂ ਬੰਦ ਕਰਾਉਣ ਵਾਸਤੇ ਲੋਕਾਂ ਦੀ ਲਾਮਬੰਦੀ ਵੱਡੀ ਹੋਊ ਤੇ ਖਾਸ ਕਰਕੇ ਔਰਤ ਭੈਣਾਂ।
ਭਗਵੰਤ ਮਾਨ ਵੱਲੋਂ ਇੱਕ ਚੁਟਕਲੇ ਸੁਣਾਏ ਜਾਂਦੇ ਸੀ ਵੀ ਬਾਦਲ ਦੀ ਫੋਟੋ ਐਮਬੂਲੈਂਸ ਤੇ ਲੱਗੀ ਹੈ ਜਾਂ ਰਾਸ਼ਨ ਕਾਰਡ ਤੇ ਲੱਗੀ ਹੈ, ਲੇਕਿਨ ਹੁਣ ਹਰ ਇੱਕ ਜਗ੍ਹਾ ਤੇ ਵੀ ਆਪਣਾ ਇਸ ਦੀ ਫੋਟੋ ਲੱਗੀ, ਕੀ ਕਹਿਣਾ ਚਾਹੁੰਦੇ?
ਦੇਖੋ ਪਹਿਲਾਂ ਇਹ ਕਹਿੰਦੇ ਹੁੰਦੇ ਆ, ਭਗਵੰਤ ਮਾਨ ਪਹਿਲਾਂ ਫੋਟੋਆਂ ਤੇ ਵੀ ਕਟਾਸ ਕਰਦਾ ਰਿਹਾ। ਉਹ ਇੱਥੋਂ ਤੱਕ ਮੈਂ ਵੀ ਸੁਣਿਆ, ਤੁਹਾਡੀ ਗੱਲ ਬਹੁਤ ਠੀਕ ਆ, ਵਜਨਦਾਰ ਆ, ਮੈਂ 101% ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ। ਉਹ ਇੱਥੋਂ ਤੱਕ ਕਹਿੰਦਾ ਰਿਹਾ ਵੀ ਅੰਦਰ ਤਾਂ ਮਰੀਜ਼ ਪਿਆ ਹੁੰਦਾ ਸੀਗਾ, ਉਹ ਜਿਹੜੀ ਐਂਬੂਲੈਂਸ ਸੀ, ਤੇ ਬਾਹਰ ਬਾਦਲ ਸਾਹਿਬ ਹੱਸੀ ਜਾਂਦੇ ਹੁੰਦੇ ਸੀ ਫੋਟੋ ਤੇ ਵੀ ਇਹ ਬੇਮੇਲ ਹੈ। ਤੇ ਹੁਣ ਉਹੀ ਕੁਛ ਸਾਰਾ ਕਰਦੇ ਆ। ਭਗਵੰਤ ਮਾਨ ਐਂ ਵੀ ਕਹਿੰਦਾ ਹੁੰਦਾ ਵੀ ਅਸੀਂ ਵੀਆਈਪੀ ਕਲਚਰ ਹੀ ਖਤਮ ਕਰ ਦਿਆਂਗੇ, ਸਾਡੀ ਕੋਈ ਸਿਕਿਉਰਿਟੀ ਦਾ ਮਾਮਲਾ ਨਹੀਂ ਹੋਊ, ਸਾਡੀ ਸਰਕਾਰ ਤਾਂ ਸੱਥਾਂ 'ਚੋਂ ਚੱਲਿਆ ਕਰੂ। ਕੀ ਚੱਲ ਪਈ ਗਿਣ ਲੈਂਦੇ ਸਿਕਿਉਰਿਟੀ। ਅੱਜ ਦੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੌੜ ਦੇ ਵਿੱਚ ਉਹ ਰੈਲੀ ਕਰਕੇ ਗਏ ਆ, ਇਕੱਲੇ ਸੀਐਮ ਸਾਹਿਬ ਨੂੰ ਨਹੀਂ, ਉਹਦੇ ਸਾਰੇ ਪਰਿਵਾਰ ਨੂੰ ਸਿਕਿਉਰਿਟੀ ਕਿਵੇਂ ਮਿਲੀ ਹੋਈ ਹੈ? ਉਹਦੀ ਮਾਤਾ ਜੀ ਨੂੰ ਸਿਕਿਉਰਿਟੀ, ਉਹਦੇ ਘਰ ਵਾਲੀ ਨੂੰ ਗੁਰਪ੍ਰੀਤ ਕੌਰ ਨੂੰ ਸਿਕਿਉਰਿਟੀ, ਤੇ ਸਿਕਿਉਰਿਟੀ ਦੀਆਂ ਡਾਰਾਂ ਜੇ ਆਪਦੇ ਨਾਲ ਤਾਂ ਲੋਕ ਮਿਲ ਹੀ ਨਹੀਂ ਸਕਦੇ, ਆਮ ਲੋਕ ਤਾਂ। ਜਾਣੀ ਉਹ ਕਹਿਣ ਦੀਆਂ ਗੱਲਾਂ ਸੀ, ਕਮਾਉਣ ਵਾਸਤੇ ਉਹ ਕੀਤਾ ਕੰਮ।
ਸੱਥਾਂ ਦੀ ਗੱਲ ਕੀਤੀ ਤੁਸੀਂ, ਹੁਣ ਇਹਨਾਂ ਵੱਲੋਂ ਇੱਕ ਵੀ ਨਵੀਂ ਸਕੀਮ ਲੈ ਕੇ ਆਂਦੇ ਵੀ ਪੰਜਾਬ ਸਰਕਾਰ ਤੇ ਆਪਕੇ ਦੁਆਰ, ਹੁਣ ਇਹਨਾਂ ਵੱਲੋਂ ਉਹ ਸ਼ੁਰੂ ਕੀਤੀ ਗਈ ਹੈ। ਕੀ ਲੱਗਦਾ ਵੀ ਉਹ ਚ ਲੋਕਾਂ ਨੂੰ ਵੀ ਆਪਣਾ ਇਨਸਾਫ ਮਿਲੇਗਾ?
ਦੇਖੋ, ਕੁਛ ਨਹੀਂ, ਇਹ ਗੱਲਾਂ ਹੈ, ਗੱਲ ਅਮਲ ਦੇ ਵਿੱਚ ਕੁਛ ਨਹੀਂ, ਗੱਲਾਂ ਕਹਿਣ ਦੀਆਂ ਅਸਲ ਵਿੱਚ। ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ ਨਾ ਵੀ ਹਾਥੀ ਦੇ ਦੰਦ ਦਿਖਾਉਣ ਵਾਲੇ ਕਹਿੰਦੇ ਹੋਰ ਹੁੰਦੇ ਆ, ਖਾਣ ਵਾਲੇ ਹੋਰ ਹੁੰਦੇ ਆ। ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਕਮਾਉਣ ਦੀਆਂ ਗੱਲਾਂ ਹੋਰ ਹੁੰਦੀਆਂ। ਇਸ ਗੱਲ ਕਰਕੇ ਇਹ ਨਾਅਰੇ ਤਾਂ ਬਹੁਤ ਦਿੰਦੇ ਆ। ਨਾਅਰੇ ਤਾਂ ਹੁਣ ਇਹਨਾਂ ਨੇ ਬੋਰਡ ਲਾਤੇ ਵੀ ਬੇਰੁਜ਼ਗਾਰੀ ਖਤਮ ਕਰਤੀ, ਕਰਤੀ ਬੇਰੁਜ਼ਗਾਰੀ ਖਤਮ, ਕਿੰਨੀਆਂ ਕੁ ਨੌਕਰੀਆਂ ਦੇ ਦਿੱਤੀਆਂ। ਉਹ ਕਹਿੰਦੇ ਨਸ਼ਾ ਵੀ ਖਤਮ ਕਰਤਾ, ਉਹਦੇ ਵੀ ਬੋਰਡ ਲਾਤੇ। ਉਹ ਕਾਗਜ਼ਾਂ 'ਚ ਹੀ ਕਰਦੇ ਆ। ਆਈਂ ਜਿਹੜੀ ਕਹਿੰਦੇ ਆ ਵੀ ਲੋਕਾਂ ਦੇ ਦੁਆਰ ਤੇ ਸਰਕਾਰ, ਇਹ ਲੋਕਾਂ ਦੇ ਦੁਆਰ ਨਹੀਂ ਜਾਣਾ, ਲੋਕ ਦੁਆਰ ਤੇ ਆਏ ਬੈਠੇ ਅਸੀਂ ਹੁਣ ਸਾਰੇ ਆਪਣੇ ਪੰਜਾਬ ਦੇ ਵਿੱਚ। ਅਸੀਂ ਤਾਂ ਸਰਕਾਰ ਦੇ ਦੁਆਰ ਤੇ ਆਏ ਬੈਠੇ ਹਾਂ, ਸਾਡੀ ਸੁਣ ਲਓ। ਅਕਾਲੀ ਬਠਿੰਡੇ ਵਾਲਾ ਡੀਸੀ ਇੱਥੇ ਹੈ ਨਹੀਂ, ਉਹਨੇ ਲੋੜ ਹੀ ਨਹੀਂ ਸਮਝੀ ਵੀ ਇਹਨਾਂ ਦੀ ਗੱਲ ਸੁਣ ਲਓ। ਉਹ ਤਾਂ ਕੀ ਆਉਣਗੇ, ਦੁਆਰ ਤੇ ਤਾਂ ਅਸੀਂ ਆਏ ਬੈਠੇ ਹਾਂ। ਇਸ ਤਰ੍ਹਾਂ ਅਸੀਂ ਅਗਲੇ ਦਿਨਾਂ ਦੇ ਵਿੱਚ ਉਹਦੇ ਉੱਥੇ ਨੇੜੇ ਦੁਆਰ ਤੇ ਜਾਵਾਂਗੇ। ਤੇ ਦੁਆਰ ਤੇ ਜਾਂਦੇ ਸੀ ਆ ਪਿਛਲੇ ਦਿਨੀਂ ਲੋਕ, ਖਾਲੀ ਕੋਠੀ ਮੂਹਰੇ ਜਾਣਾ ਸੀ, ਉੱਥੇ ਨਹੀਂ ਜਾਣ ਦਿੱਤਾ ਇਹਨਾਂ ਨੂੰ ਕਿਸੇ ਨੂੰ। ਕਿੰਨਾ ਨੌਜਵਾਨ ਸੀ, ਕਿੰਨੇ ਲੋਕ ਸੀ, ਗਏ ਸੀ। ਮਸਲਾ ਕੋਈ ਹੋਵੇ, ਮਸਲਾ ਸਾਡੀ ਸਹਿਮਤੀ ਹੋਵੇ ਨਾ ਹੋਵੇ, ਪਰ ਉੱਥੇ ਸੰਗਰੂਰ 'ਚ ਨਹੀਂ ਵੜਨ ਦਿੱਤਾ, ਕਿੰਨੇ ਨਾਕੇ ਲਾਏ, ਕਿੰਨਾ ਕੁਛ ਕਰਿਆ। ਇਹ ਪਖੰਡ ਕਰ ਰਹੇ ਆ। ਇਸ ਕਰਕੇ ਵੀ ਲੋਕ ਆ ਇਹ ਸਾਰੇ, ਇਹ ਅਸਲ ਦੁਆਰ ਤਾਂ ਨਹੀਂ ਆਉਂਦਾ। ਇਹ ਪਹਿਲਾਂ ਵੀ ਕਹਿੰਦੇ ਰਹੇ, ਨਾਂ ਬਦਲ ਲੈਂਦੇ ਆ। ਪਹਿਲੇ ਕਹਿੰਦੇ ਹੁੰਦੇ ਸੀਗੇ ਵੀ ਪਿਆਸਾ ਖੂਹ ਕੋਲੇ ਚੱਲ ਕੇ ਜਾਂਦਾ ਨਾ, ਹੁਣ ਖੂਹ ਪਿਆਸੇ ਕੋਲੇ ਆ ਗਿਆ, ਅਸੀਂ ਆਇਆ ਕਰਾਂਗੇ। ਉਹ ਸਾਰੇ 70 ਸਾਲ ਇਹਨਾਂ ਨੇ ਦੇਖ ਲਏ ਲੋਕਾਂ ਨੇ। ਇਹੀ ਇਹਨਾਂ ਦੇ ਇਹ ਨਵੇਂ ਨਾਅਰੇ ਦੇ ਦਿੰਦੇ ਆ ਇਹ। ਆਪਦੀ ਸਰਕਾਰ ਜਿਹੜਾ ਕਹਿੰਦਾ ਹੁੰਦਾ ਲੋਕਾਂ ਦੇ ਦੁਆਰ, ਲੋਕਾਂ ਦੇ ਦੁਆਰ ਕੁਛ ਨਾ, ਲੋਕ ਤਾਂ ਉਹਨਾਂ ਦੇ ਦੁਆਰ ਤੇ ਆਇਆਂ ਦੀ ਵੀ ਸੁਣ ਲਿਆ ਕਰਨ, ਇਹ ਵੀ ਬਹੁਤ ਹੈ। ਇਹ ਸਾਰੀਆਂ ਗੱਲਾਂ ਫੋਕੀਆਂ।
ਵੀ ਆਪਣਾ ਤੁਹਾਡੇ ਦੀ ਵੀ ਜਥੇਬੰਦੀ ਵੱਲੋਂ ਔਰਤਾਂ ਦੇ ਲਈ ਕੋਈ ਸਪੈਸ਼ਲ ਇਸ ਤਰ੍ਹਾਂ ਹੈ?
ਹਾਂ, ਇਹ ਸਾਡਾ ਸਪੈਸ਼ਲ ਤੌਰ ਤੇ ਅਸੀਂ ਔਰਤਾਂ ਦਾ ਤਾਂ ਬਰਾਬਰ ਹਿੱਸਾ ਕੱਢਿਆ ਹੋਇਆ। ਸਾਡੀ ਜਥੇਬੰਦੀ ਨੇ ਪੂਰੇ ਇਜਲਾਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਕਾਜ ਕੱਢਿਆ ਹੋਇਆ ਵੀ ਭਾਈ ਔਰਤਾਂ ਦਾ ਲੜ ਬਰਾਬਰ ਕਰਨਾ, ਔਰਤਾਂ ਨੂੰ ਘੋਲਾਂ ਦੇ ਵਿੱਚ ਲੈ ਕੇ ਆਉਣਾ। ਸਾਡੀ ਜਥੇਬੰਦੀ ਦੀ ਤਾਂ ਸਮਝ ਹੈ, ਜੇ ਔਰਤਾਂ ਸਾਡੇ ਘੋਲਾਂ ਦੇ ਵਿੱਚ ਬਰਾਬਰ ਨਹੀਂ ਆਉਂਦੀਆਂ, ਸਾਡੇ ਘੋਲ ਜਿੱਤੇ ਹੀ ਨਹੀਂ ਜਾ ਸਕਦੇ। ਸਾਡੀ ਤਾਕਤ ਹੀ ਇਹ ਬੈਠੀ, ਅੱਧੀ ਤਾਕਤ ਆ ਸਾਡੇ ਸਮਾਜ ਦਾ, ਅੱਧਾ ਸਾਡੀਆਂ ਭੈਣਾਂ। ਇਸ ਕਰਕੇ ਸਾਡੀ ਛਤਰੀ ਵੀ ਬਣਦੀਆਂ। ਸਰਕਾਰ ਨੇ ਜੇ ਸਾਡੇ ਤੇ ਸਖਤੀ ਵੀ ਕਰਨਾ, ਜੇ ਸਾਡੇ ਔਰਤਾਂ ਨਾਲ ਨਾ, ਤਾਂ ਉਹ ਸਖਤੀ ਕਰਨ ਦੇ 100 ਵਾਰਾਂ ਸੋਚਦੇ ਆ, ਕਿਉਂਕਿ ਸਿਆਸੀ ਕੀਮਤ ਦੇਣੀ ਪੈਂਦੀ ਹੈ। ਇਕੱਲੇ ਬੰਦਿਆਂ ਨੂੰ ਤਾਂ ਉਹ ਪਹਿਲਾਂ ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ, ਹੁਣ ਉਹੀ ਕੁਛ ਇਹਨੇ ਕਹਿਣਾ ਕਹਿਤਾ ਵੀ ਇਹ ਤਾਂ ਵਿਹਲੜ ਹੈ। ਉਹੀ ਉਹ ਪਿਛਲੇ ਦਿਨੀਂ ਆਏ ਆ, ਇਹਨੇ ਕਿਹੋ ਜਿਹੀਆਂ ਕਮੈਂਟ ਕਰਦਾ ਉਹ ਵੀ ਇਹ ਤਾਂ ਪੱਲੀ ਵਿਛਾ ਲੈਂਦੇ ਜੀ, ਜਗ੍ਹਾ ਵੇਖਦੇ ਆ, ਵਜ੍ਹਾ ਤਾਂ ਵੇਖਦੇ ਹੀ ਨਹੀਂ। ਸੋ ਇਸ ਕਰਕੇ ਔਰਤਾਂ ਦੇ ਮਾਮਲੇ ਦੇ ਵਿੱਚ ਅਸੀਂ ਤਾਂ ਹਰੇਕ ਘੋਲ ਦੇ ਵਿੱਚ, ਦਿੱਲੀ ਦੇ ਵਿੱਚ ਤੁਸੀਂ ਦੇਖਿਆ ਜਦੋਂ ਔਰਤ ਦਿਵਸ ਤੇ ਕਿੱਡਾ ਵੱਡਾ ਇਕੱਠ ਕਰਿਆ ਸੀ, 65,000 ਔਰਤਾਂ ਪੰਜਾਬ ਦੇ ਵਿੱਚੋਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਕੇ ਆਈਆਂ। ਆਈਂ ਅਸੀਂ ਇਹਨਾਂ ਚੱਲਦੇ ਘੋਲਾਂ ਦੇ ਵਿੱਚ ਸਾਡੀ ਸੂਬਾ ਕਮੇਟੀ ਨੇ ਫੈਸਲਾ ਕੀਤਾ ਹੈ, ਕੱਲ੍ਹ ਨੂੰ 8 ਫਰਵਰੀ ਨੂੰ ਔਰਤ ਦਿਵਸ ਵਜੋਂ ਮਨਾਵਾਂਗੇ ਅਸੀਂ।
ਔਰਤਾਂ ਦੀ ਵੱਡੀ ਗਿਣਤੀ ਪਿੰਡਾਂ ਦੇ ਵਿੱਚ ਆਊਗੀ। ਤੇ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ, ਜਿੰਨੇ ਲੋਕ ਸੁਣ ਰਹੇ ਹੈ, ਦੇਖ ਰਹੇ ਹੈ, ਉਹਨਾਂ ਦਾ ਧੰਨਵਾਦ ਵੀ ਹੈ, ਤੁਹਾਡਾ ਵੀ ਧੰਨਵਾਦ ਹੈ। ਤੇ ਉਹ ਸਾਰੇ ਕੱਲ੍ਹ ਨੂੰ ਔਰਤਾਂ ਦੀਆਂ ਬੱਸਾਂ ਕਰ ਕਰਕੇ ਪਿੰਡਾਂ ਦੇ ਵਿੱਚੋਂ ਬੱਸਾਂ ਭਰ ਕੇ ਲਿਆਉਣ ਤੇ ਲਿਆਉਣਗੇ ਸਾਨੂੰ। ਫਿਰ ਕੱਲ੍ਹ ਨੂੰ ਦੇਖੋਗੇ ਤੁਸੀਂ, ਕੱਲ੍ਹ ਨੂੰ ਔਰਤਾਂ ਦਾ ਹੀ ਇੱਥੇ ਅਮਲਾ ਫੈਲਾ ਹੋਊਗਾ ਸਰ।
ਦਿੱਲੀ ਸੰਘਰਸ਼ ਫੇਰ ਤੋਂ ਦੁਬਾਰਾ ਸ਼ੁਰੂ ਕਰਨ ਵੀ ਆਪਾਂ ਕੀਤਾ ਜਾ ਰਿਹਾ, ਤੁਹਾਡੀ ਵੱਲੋਂ ਵੀ ਉੱਥੇ ਅੱਜ ਬਹਿ ਜਾਊਗਾ?
ਦੇਖੋ, ਐਸਕੇਐਮ ਦਾ ਸੱਦਾ ਹਜੇ ਉਹ ਦਿੱਲੀ ਜਾਣ ਦਾ ਪਹਿਲਾਂ ਆਇਆ ਹੋਇਆ ਇਹ ਨਹੀਂ। ਇੱਕ 13 ਫਰਵਰੀ ਨੂੰ ਦਿੱਲੀ ਜਾ ਰਹੇ ਆ, ਕੁਛ ਦੋ ਫੋਰਮਾਂ ਦਾ ਸੱਦਾ ਹੈਗਾ, ਉਹਦੇ 'ਚ ਐਸਕੇਐਮ ਦਾ ਕੋਈ ਲੈਣਾ ਦੇਣਾ ਨਹੀਂ। ਆਉਂਦੇ ਦਿਨਾਂ ਦੇ ਵਿੱਚ ਸਾਡਾ ਸੱਦਾ ਆ ਸਕਦਾ, ਕਿਉਂਕਿ ਪਹਿਲਾਂ ਮੀਟਿੰਗ ਹੋ ਚੁੱਕੀ ਹੈ। ਇੱਕ ਰੋਜ਼ਾ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਪਹਿਲਾਂ ਬਣਿਆ ਹੋਇਆ, ਉਹਦੀ ਡੇਟ ਤੈਅ ਕਰਨੀ ਹੈ ਹਜੇ। ਉਹ ਉਦੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਭਾਰਤ ਬੰਦ ਦਾ ਸੱਦਾ ਐਸਕੇਐਮ ਵੱਲੋਂ ਆਇਆ ਹੋਇਆ। ਉਹ 16 ਫਰਵਰੀ ਨੂੰ ਪੂਰਾ ਭਾਰਤ ਬੰਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਵਰਗ ਹੋਣਗੇ, ਟ੍ਰੇਡ ਯੂਨੀਅਨਾਂ ਵੀ ਹੋਣਗੀਆਂ, ਟਰਾਂਸਪੋਰਟਰ ਵੀ ਹੋਣਗੇ, ਉਹਦੇ ਵਿੱਚ ਹੋਰ ਵਰਗ ਵੀ ਹੋਣਗੇ, ਸ਼ਹਿਰੀ ਵਰਗ ਵੀ ਹੋਣਗੇ। ਉਹ ਸੱਦਾ ਐਸਕੇਐਮ ਦਾ ਹੈਗਾ। ਜਿਹੜਾ 13 ਫਰਵਰੀ ਨੂੰ ਦਿੱਲੀ ਜਾਣ ਦਾ ਪ੍ਰੋਗਰਾਮ, ਉਹਦੇ ਵਿੱਚ ਆਹ ਐਸਕੇਐਮ ਸ਼ਾਮਲ ਨਹੀਂ, ਨਾ ਸਾਡੀ ਜਥੇਬੰਦੀ ਉਹਦੇ ਸ਼ਾਮਲ।
16 ਫਰਵਰੀ ਨੂੰ ਫਿਰ ਸਾਰਾ ਭਾਰਤ ਬੰਦ ਕੀਤਾ ਜਾਊਗਾ?
ਬਿਲਕੁਲ, ਸਾਰਾ ਭਾਰਤ ਬੰਦ। ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ ਉਸ ਦਿਨ ਵੀ ਮੋਦੀ ਹਕੂਮਤ ਦੀਆਂ ਨੀਤੀਆਂ ਮੋੜਨ ਖਾਤਰ ਕਿ ਭਾਰਤ ਬੰਦ ਕਰੋ, ਜਿਵੇਂ ਆਪਾਂ 25 ਸਤੰਬਰ ਨੂੰ ਦਿੱਲੀ ਅੰਦੋਲਨ ਤੋਂ ਪਹਿਲਾਂ ਬੰਦ ਕੀਤਾ ਸੀ। ਉਦੋਂ ਦੇਖੋ ਤੁਸੀਂ, ਉਦੋਂ ਤੁਹਾਡੇ ਵਰਗੇ ਮੀਡੀਆ ਨੇ, ਜਿਹੜੇ ਲੋਕ ਪੱਖੀ ਮੀਡੀਆ, ਉਹਨੇ ਖਬਰਾਂ ਹੀ ਐਂ ਲਾਈਆਂ ਸੀ ਵੀ ਅਸਲ ਵਿੱਚ ਲੋਕ ਬੰਦ ਕਰ ਸਕਦੇ ਆ, ਆਹ ਹੈ ਲੋਕਾਂ ਦਾ ਬੰਦ। ਉਸ ਤਰ੍ਹਾਂ ਦਾ ਸੱਦਾ ਦੇਵਾਂਗੇ ਅਸੀਂ। ਜਬਰੀ ਬੰਦ ਕਰਾਉਣਾ ਬੰਦ ਨਹੀਂ ਹੁੰਦਾਗਾ, ਕਿਉਂਕਿ ਪਹਿਲਾਂ ਇੱਥੇ ਜਬਰੀ ਬੰਦ ਵੀ ਹੁੰਦੇ ਰਹੇ। ਅਸੀਂ ਉਸ ਨੀਤੀ ਨਾਲ ਸਹਿਮਤ ਨਹੀਂ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਸਹਿਮਤ ਕਰਕੇ, ਲੋਕਾਂ ਨੂੰ ਦੱਸ ਕੇ, ਮੁੱਦੇ ਦੱਸ ਕੇ। ਆ ਹੁਣ ਵੀ ਤੁਸੀਂ ਕੱਲ੍ਹ ਦੇਖਿਆ ਇੱਥੋਂ ਦੀ ਸਾਡੇ ਬੱਚੇ ਨਾਅਰੇ ਮਾਰਦੇ ਜਾਂਦੇ ਸੀ ਅੰਗਰੇਜ਼ੀ ਦੇ ਵਿੱਚ ਕੱਲ੍ਹ। ਉਹ ਅੰਗਰੇਜ਼ੀ ਦੇ ਲਫ਼ਜ਼ ਸਾਨੂੰ ਤਾਂ ਆਉਂਦੇ ਨਹੀਂ। ਜਦੋਂ ਉਹਨਾਂ ਦੀ ਅਸੀਂ ਪੰਜਾਬੀ ਬਣਾਈ, ਉਹਨਾਂ ਦੇ ਨਾਅਰੇ ਸੀ "ਅਸੀਂ ਤੁਹਾਡੇ ਨਾਲ ਹਾਂ।" ਤੇ ਬਹੁਤ ਸਾਰੇ ਬੰਦੇ ਕਹਿੰਦੇ ਪਬਲਿਕ ਨੂੰ ਤੁਸੀਂ ਤੰਗ ਕਰਦੇ ਹੋ। ਪਬਲਿਕ ਤਾਂ ਸਾਨੂੰ ਇੱਥੇ ਐਂ ਹੱਲਾਸ਼ੇਰੀ ਦੇ ਕੇ ਜਾਂਦੀ ਹੈ ਵੀ ਤੁਹਾਡੇ ਨਾਲ ਆ, ਡਟੇ ਰਹੋ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਸੱਦਾ ਭਾਰਤ ਬੰਦ ਵਾਲਾ ਵੀ ਇੱਥੋਂ ਹੀ ਦੇਵਾਂਗੇ ਵੀ ਆਪਾਂ 16 ਨੂੰ ਪੂਰਾ ਬੰਦ ਕਰਕੇ ਮੋਦੀ ਸਰਕਾਰ ਨੂੰ ਦਿਖਾਈਏ, ਤਾਂ ਹੀ ਉਹਨਾਂ ਨੀਤੀਆਂ ਨੂੰ ਮੋੜਾ ਦਿੱਤਾ ਜਾ ਸਕਦਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸ਼ਿੰਗਾਰਾ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ 16 ਫਰਵਰੀ ਨੂੰ ਪੂਰੇ ਦੇਸ਼ ਦੇ ਵਿੱਚ ਭਾਰਤ ਬੰਦ ਦਾ ਸੱਦਾ ਉਹਨਾਂ ਵੱਲੋਂ ਦਿੱਤਾ ਜਾਵੇਗਾ ਤੇ ਉਹ ਇਸ ਨੂੰ ਲੈ ਕੇ ਪੂਰਾ ਵੀ ਆਪਣਾ ਭਾਰਤ ਬੰਦ ਕਰਨਗੇ। Khabar Punjab Di, ਬਠਿੰਡਾ ਤੋਂ ਜਸਕਰਮੀਤ ਦੀ।